ਕੋਈ ਐਜੂਕੇਸ਼ਨਲ ਕੁਆਲੀਫਿਕੇਸ਼ਨ ਮੈਂਡੇਟਰੀ ਨਹੀਂ ਹੈ ਕੋਈ ਪੋਲੀਟੀਕਲ ਲੀਡਰ ਬਣਨ ਲਈ। ਇਵਨ ਵੀ ਮਾਰਟ ਤੇ ਸਿਕਿਉਰਿਟੀ ਗਾਰਡ ਬਣਨ ਲਈ ਐਗਜ਼ਾਮ ਹੋ ਰਿਹਾ, ਪਰ ਪੋਲੀਟੀਕਲ ਲੀਡਰ ਬਣਨ ਲਈ ਕੋਈ ਐਜੂਕੇਸ਼ਨਲ ਕੁਆਲੀਫਿਕੇਸ਼ਨ ਰਿਕੁਆਇਰਡ ਹੀ ਨਹੀਂ ਹੈ।
ਬਿਲਕੁਲ ਜੀ, ਦੇਖੋ ਤੁਸੀਂ ਹੈਰਾਨੀ,
ਤਾਂ ਚਾਹੁੰਦੇ ਹੀ ਨਹੀਂ ਕਿ ਲਿਟਰੇਟ ਲੋਕ ਪੋਲਿਟਿਕਸ ਵਿੱਚ ਆਉਣ, ਕਿਉਂਕਿ ਮੇਬੀ ਉਹ ਕੁਐਸਚਨ ਕਰਨਗੇ, ਹੈ ਨਾ?
ਇਹੀ ਤਾਂ ਗੱਲ ਹੈ ਜੀ। ਹੈਰਾਨੀ ਦੀ ਗੱਲ ਇਹ ਹੈ, ਤੁਸੀਂ ਚਪੜਾਸੀ ਲੱਗਣਾ ਹੋਊਗਾ, ਕੀ ਪਤਾ 12ਵੀਂ ਪਾਸ ਕਹਿੰਦੇ ਆ ਅੱਜ ਕੱਲ੍ਹ, ਔਰ ਉਹ ਹੋਰ ਵੀ ਕੋਈ ਕਲੈਰੀਕਲ ਦੀ ਜੋਬ ਹੋਵੇ, ਅੱਜ ਕੱਲ੍ਹ ਤਾਂ ਕਾਲ ਸੈਂਟਰਸ ਦੇ ਵਿੱਚ ਗ੍ਰੈਜੂਏਸ਼ਨ ਮਿਨੀਮਮ ਮੰਗਣ ਲੱਗ ਗਏ।
ਹੂੰ ਹੂੰ ਹੂੰ
ਉਹਨਾਂ ਨੂੰ ਇਹ ਗੱਲ ਪਤਾ ਹੈ ਵੀ ਇੱਥੇ ਤਾਂ ਇਹ ਸਭ ਚੱਲਦਾ ਹੈ। ਰਾਜਨੀਤੀ ਦੇ ਵਿੱਚ ਦੇਖੋ, ਐਮਐਲਏ ਅਨਪੜ੍ਹ ਬੰਦਾ ਵੀ ਬਣ ਜਾਊਗਾ, ਉਹਦੇ ਵਿੱਚ ਕੋਈ ਵੱਖਰੀ ਗੱਲ ਨਹੀਂ ਹੈ, ਪਰ ਜੋ ਇਨਸਾਨ ਪੜ੍ਹਿਆ ਲਿਖਿਆ ਹੋਊਗਾ, ਉਹ ਚੀਜ਼ਾਂ ਨੂੰ, ਪਾਲਿਸੀਜ਼ ਨੂੰ ਸਮਝ ਪਾਊਗਾ ਤੇ ਚੰਗੇ ਤਰੀਕੇ ਨਾਲ ਉਹਨਾਂ ਤੇ ਕੰਮ ਕਰ ਸਕੂਗਾ। ਇੱਕ ਮਿਨਿਸਟਰ ਅਨਪੜ੍ਹ ਮਿਨਿਸਟਰ ਬਣ ਗਿਆ, ਉਹਨੂੰ ਬਿਊਰੋਕਰੇਟਸ ਨੇ ਉਲਝਾ ਲੈਣਾ, ਉਹਨੂੰ ਸਮਝ ਹੀ ਨਹੀਂ ਆਣੀ ਕੀ ਬਣੀ ਕੀ ਨਹੀਂ।
ਹੂੰ ਹੂੰ ਹੂੰ।
ਜੇ ਇੱਕ ਪੜ੍ਹਿਆ ਲਿਖਿਆ ਇਨਸਾਨ ਹੋਊਗਾ, ਉਹ ਬਿਊਰੋਕਰੇਟ ਦੇ ਨਾਲ ਗੱਲਬਾਤ ਕਰਕੇ ਕੀ ਪਤਾ ਉਹਦੇ ਤੋਂ ਵੀ ਸਮਝਦਾਰ ਹੋਵੇ ਤੇ ਉਹ ਪੜ੍ਹ ਕੇ ਚੰਗੀ ਪਾਲਿਸੀ ਦੇਸ਼ ਦੇ ਲੋਕਾਂ ਲਈ ਬਣਾਊਗਾ। ਪਰ ਇਹੀ ਅਸੀਂ ਦੇਖਦੇ ਹਾਂ, ਪੋਲਿਟਿਕਸ ਦੇ ਵਿੱਚ ਹੈ ਹੀ ਨਹੀਂ ਕੋਈ ਕ੍ਰਾਈਟੇਰੀਆ। 10ਵੀਂ ਪਾਸ, 12ਵੀਂ ਪਾਸ, ਪੁਲਿਸ ਕੇਸਿਸ ਹੋਣ, 40-40% ਜਿਹੜੇ ਲੋਕ ਲੋਕ ਸਭਾ ਤੇ ਬੈਠੇ ਆ, ਉਹਨਾਂ ਦੇ ਪੁਲਿਸ ਕੇਸਿਸ ਨੇ। ਜੋ ਮਤਲਬ ਇੱਕ ਪੋਲਿਟਿਕਸ ਨੂੰ ਦੇਖਿਆ ਹੀ ਐਵੇਂ ਗਿਆ ਵੀ ਜੋ ਬਾਹੂਬਲੀਗਿਰੀ ਹੈ ਤੁਸੀਂ ਮੰਨ ਲਓ, ਜਾਂ ਬਦਮਾਸ਼ੀ ਮੰਨ ਲਓ, ਜਾਂ ਮਸਲ ਪਾਵਰ ਮੰਨ ਲਓ, ਜਿਹੜਾ ਤਕੜਾ ਆਪਦੇ ਇਲਾਕੇ ਦਾ, ਪੈਸੇ 'ਚੋਂ ਤਕੜਾ ਹੋਣਾ ਚਾਹੀਦਾ ਹੈ, ਉਹਦਾ ਡੰਡਾ ਕਾਇਮ ਹੋਣਾ ਚਾਹੀਦਾ, ਉਹ ਮਜ਼ਬੂਤ ਹੋਣਾ ਚਾਹੀਦਾ, ਦਬੰਗ ਹੋਣਾ ਚਾਹੀਦਾ, ਉਹੀ ਰਾਜਨੀਤੀ ਕਰੂਗਾ। ਇਹ ਹਰ ਪਾਸੇ ਅਸੀਂ ਇੱਕ ਵੇਖਦੇ ਹਾਂ ਵੀ ਕਮਜ਼ੋਰ ਨੂੰ ਦਬਾਇਆ ਜਾਂਦਾ ਹੈ। ਜੋ ਮਜ਼ਬੂਤ ਇਨਸਾਨ ਹੋਊਗਾ, ਸੋਚਦੇ ਆ ਵੀ ਪੋਲਿਟਿਕਸ ਦੇ ਵਿੱਚ ਕੋਈ ਹੱਥਾਂ ਪੈਰਾਂ ਦੀ ਤਾਂ ਲੜਾਈ ਹੁੰਦੀ ਨਹੀਂ ਰਾਜਨੀਤੀ 'ਚ। ਜੇ ਰਾਜਨੀਤੀ 'ਚ ਕਹੀਏ ਵੀ ਆਪਾਂ ਆਪਣਾ ਹਿੱਕ ਦਾ ਜ਼ੋਰ ਦੇਖਣਾ ਹੈ ਜਾਂ ਆਪਣੇ ਸਰੀਰ ਦੀ ਜਾਨ ਦਾ ਜ਼ੋਰ ਦੇਖਣਾ ਹੈ, ਉਸ ਚੀਜ਼ ਦੀ ਲੜਾਈ ਨਹੀਂ। ਰਾਜਨੀਤੀ ਵਿਚਾਰਾਂ ਦੀ ਲੜਾਈ ਹੈ, ਰਾਜਨੀਤੀ ਸੋਚ ਦੀ ਲੜਾਈ ਹੈ, ਰਾਜਨੀਤੀ ਲੋਕਾਂ ਨੂੰ ਚੰਗੇ ਪਾਸੇ ਲੈ ਕੇ ਜਾਣ ਦੀ ਲੜਾਈ ਹੈ। ਬਟ ਲੋਕਾਂ ਨੂੰ ਸ਼ਾਇਦ ਇਹ ਚੀਜ਼ ਸਮਝਾਉਣਾ ਬੜਾ ਮੁਸ਼ਕਿਲ ਹੋ ਜਾਂਦਾ ਇਸ ਦੇਸ਼ ਦੇ ਵਿੱਚ।